ਲਓ ਜੀ, ਅੱਜ 21 ਮਈ ਤੇ ਮੌਸਮ ਹੈਗਾ ਬਹੁਤ ਹੀ ਵਧੀਆ ਤੇ ਆਪਣੇ ਸਾਰੇ ਜਾਨਵਰ ਵੀ ਬਹੁਤ ਜ਼ਿਆਦਾ ਖੁਸ਼ ਨੇ। ਤੁਸੀਂ ਦੇਖ ਹੀ ਸਕਦੇ ਆ ਵੀਡੀਓ ਦੇ ਵਿੱਚ ਹਵਾ ਕਿੰਨੀ ਸੋਹਣੀ ਚੱਲ ਰਹੀ ਆ। ਇੰਨੇ ਦਿਨ ਗਰਮੀ ਤੋਂ ਬਾਅਦ ਆਪਾਂ ਸੋਚਿਆ ਵੀ ਕਿਉਂ ਨਾ ਗਰਮੀ ਵਾਲੇ ਟੌਪਿਕ ਨੂੰ ਛੱਡ ਕੇ ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਖਾਸ ਕਰਕੇ ਉਹਨਾਂ ਦੇ ਲਈ ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ chikes ਲਏ ਨੇ, chikes ਨਵੇਂ chikes ਪਾਏ ਨੇ, ਨਵਾਂ ਨਵਾਂ ਉਹਨਾਂ ਦਾ ਕੰਮ ਆ ਤੇ ਉਹਨਾਂ ਨੂੰ ਇਹ ਆ ਕਿ ਬਈ feed ਦਾ ਖਰਚਾ ਕਿਵੇਂ ਘੱਟ ਕੀਤਾ ਜਾਵੇ ਤੇ ਇਹਨਾਂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਇਆ ਜਾਵੇ। ਸੋ ਆਪਾਂ ਇੱਕ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਲਈ, ਜਿਸ ਦੇ ਨਾਲ ਤੁਸੀਂ ਆਪਣੇ chikes ਨੂੰ ਬਿਮਾਰੀਆਂ ਤੋਂ ਵੀ ਬਚਾ ਸਕਦੇ ਆ ਤੇ feed ਦਾ ਖਰਚਾ ਹੈ ਜਿਹੜਾ ਉਹ ਵੀ ਘੱਟ ਕਰ ਸਕਦੇ ਆ, ਕਿਉਂਕਿ ਉਹ ਜਿਹੜੀ ਚੀਜ਼ ਆ ਉਹ ਆਮ ਆਪਣੇ ਘਰਾਂ ਦੇ ਵਿੱਚ ਹੁੰਦੀ ਆ ਤੇ ਉਸ 'ਤੇ 1 ਰੁਪਏ ਦਾ ਵੀ ਖਰਚਾ ਨਹੀਂ ਹੈਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਉਸ ਚੀਜ਼ ਦੇ ਫਾਇਦੇ ਵੀ ਦੱਸਾਂਗੇ ਤੇ ਉਹ ਚੀਜ਼ ਆਪਣੇ chikes ਨੂੰ ਜਾਂ ਮੁਰਗੀਆਂ ਨੂੰ, ਦੇਖੋ ਮੁਰਗੀਆਂ ਨੂੰ ਵੀ ਤੁਸੀਂ ਉਹ ਚੀਜ਼ ਦੇ ਸਕਦੇ ਆ ਤੇ ਆਪਣੇ chikes ਨੂੰ ਵੀ ਦੇ ਸਕਦੇ ਆ। ਸੋ ਉਹ ਚੀਜ਼ ਮੁਰਗੀਆਂ ਤੇ chikes ਨੂੰ ਕਿਵੇਂ ਦੇਣੀ ਆ ਉਹ ਵੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਜਾਣਕਾਰੀ ਵਧੀਆ ਲੱਗੀ ਐਂਡ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਉਸ ਚੀਜ਼ ਦੇ ਫਾਇਦੇ, ਕਿਉਂਕਿ ਜੇਕਰ ਫਾਇਦੇ ਪਤਾ ਹੋਣਗੇ ਫੇਰ ਹੀ ਤੁਸੀਂ ਉਹ ਜਿਹੜੀ ਚੀਜ਼ ਆ ਆਪਣੀਆਂ ਮੁਰਗੀਆਂ ਨੂੰ ਪਾਉਣੀ ਆ, ਆਪਣੇ chikes ਨੂੰ ਪਾਉਣੀ ਆ। ਸਭ ਤੋਂ ਪਹਿਲਾ ਫਾਇਦਾ ਇਹ ਆ ਕਿ ਉਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਹੁੰਦੇ ਨੇ ਤੇ ਦੂਜੇ ਨੰਬਰ 'ਤੇ ਕੈਲਸ਼ੀਅਮ। ਕੈਲਸ਼ੀਅਮ ਦੀ ਘਾਟ ਕਰਕੇ ਆਪਣੇ ਜਾਨਵਰਾਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ, ਇਹ ਚੀਜ਼ ਦਾ ਤੁਹਾਨੂੰ ਵੀ ਪਤਾ ਆ। ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਉਹ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਹੈ। ਤੀਜੇ ਨੰਬਰ 'ਤੇ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਦੇ ਲਈ ਉਹ ਚੀਜ਼ ਬਹੁਤ ਹੀ ਜ਼ਿਆਦਾ ਵਧੀਆ। ਸੋ ਆਓ ਤੁਹਾਨੂੰ ਆਪਾਂ ਪਹਿਲਾਂ ਉਹ ਚੀਜ਼ ਦਿਖਾਉਂਦੇ ਹਾਂ। ਉਹ ਚੀਜ਼ ਹੈਗੀ ਆ ਜੀ ਚਲਾਈ। ਚਲਾਈ ਜਿਹੜੀ ਆ ਇਹ ਆਮ ਆਪਣੇ ਘਰਾਂ ਦੇ ਵਿੱਚ ਹੁੰਦੀ ਆ। ਇਹ ਉਹੀ ਚਲਾਈ ਆ ਜਿਹੜੀ ਆਪਾਂ ਸਾਗ ਦੇ ਲਈ ਵਰਤਦੇ ਹਾਂ। ਇਸ ਦਾ ਸਾਗ ਵੀ ਬਣਾਇਆ ਜਾਂਦਾ। ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਇਹਦੀ ਜਿਹੜੀ ਟਾਹਣੀ ਆ ਉਹ ਲਾਲ ਰੰਗ ਦੀ ਹੁੰਦੀ ਆ, ਇੱਕ ਥੋੜ੍ਹੀ ਚਿੱਟੇ 'ਤੇ ਵੀ ਆਉਂਦੀ ਆ, ਪਰ ਇਹ ਜਿਹੜੀ ਆ ਲਾਲ ਰੰਗ 'ਤੇ ਹੁੰਦੀ ਆ। ਤੁਸੀਂ ਇਹ ਵਾਲੀ ਚਲਾਈ ਆਪਣੇ chikes ਨੂੰ ਪਾਉਣੀ ਆ, ਨਾ ਕਿ ਦੂਸਰੀ, ਕਿਉਂਕਿ ਜਿਹੜੀ ਦੂਸਰੀ ਚਲਾਈ ਆ ਉਹ ਘੱਟ ਖਾਂਦੇ ਨੇ, ਪਰ ਇਹ ਜਿਹੜੀ ਲਾਲ ਟਾਹਣੀ ਵਾਲੀ ਚਲਾਈ ਆ ਇਹ chikes ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਆਪਾਂ ਪਿਛਲੇ ਕਈ ਦਿਨਾਂ ਤੋਂ 2 ਦਿਨ ਛੱਡ ਕੇ chikes ਨੂੰ ਪਾ ਰਹੇ ਹਾਂ। ਸੋ ਇਹ ਜਿਹੜੀ ਚਲਾਈ ਆ ਆਮ ਆਪਣੇ ਘਰਾਂ ਦੇ ਵਿੱਚ ਹੁੰਦੀ ਆ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਰੁਪਈਏ ਜਿੰਨਾ ਵੀ ਤੁਹਾਡਾ ਖਰਚ ਨਹੀਂ ਆਉਣਾ। ਇਹ ਆਮ ਆਪੇ ਹੀ ਬੰਨਿਆਂ ਤੇ ਕਿਤੇ ਵੀ ਉੱਗ ਜਾਂਦੀ ਆ। ਤੁਸੀਂ ਇਹਨੂੰ ਤੋੜ ਕੇ ਸਿਰਫ ਆਪਣੇ chikes ਦੇ ਮੂਹਰੇ ਸਿੱਟਣਾ ਆ, ਤੇ chikes ਆ ਜਿਹੜੇ ਉਹ ਖਾ ਲੈਣਗੇ। ਕੋਈ ਤੁਹਾਨੂੰ ਗ੍ਰਾਈਂਡ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕੋਈ ਤੁਹਾਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ, ਬਸ ਇਹਨਾਂ ਨੂੰ ਤੋੜ ਕੇ ਆਪਣੇ chikes ਦੇ ਮੂਹਰੇ ਪਾ ਦਿਓ ਸਵੇਰੇ ਮਾਰਨਿੰਗ, ਨਾ ਕਿ ਸ਼ਾਮ ਨੂੰ। ਸਵੇਰੇ ਜੇਕਰ ਤੁਸੀਂ ਕੋਈ ਵੀ ਚੀਜ਼ ਆਪਣੇ chikes ਨੂੰ ਪਾਉਂਦੇ ਆ, ਉਸ ਦੇ ਨਾਲ chikes ਭੁੱਖੇ ਹੁੰਦੇ ਨੇ, ਇਹ ਚੀਜ਼ਾਂ ਖਾ ਜਾਂਦੇ ਨੇ। ਵੈਸੇ ਸ਼ਾਮ ਨੂੰ ਵੀ ਖਾ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਜਿਹੜੀ ਚਲਾਈ ਆ ਇਹ ਬਹੁਤ ਹੀ ਜ਼ਿਆਦਾ ਪਸੰਦ ਆ। ਬਾਕੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾ ਦਿੰਦੇ ਆ, ਇਹ ਖਾਣਗੇ। ਫਿਲਹਾਲ ਆਪਾਂ ਕੋਲ ਸੀਗੇ ਤਾਂ ਮੇਰੇ ਤੋਂ ਡਰਦੇ ਨੇ। ਹੌਲੀ ਹੌਲੀ ਸਾਰੇ chikes ਆ ਜਿਹੜੇ ਇਹ ਚਲਾਈ ਨੂੰ ਖਾਣਗੇ, ਕਿਉਂਕਿ ਆਪਾਂ ਇਹਨਾਂ ਨੂੰ ਤੀਜੇ ਜਾਂ ਚੌਥੇ ਦਿਨ ਜਿਹੜੀ ਚਲਾਈ ਆ ਉਹ ਜ਼ਰੂਰ ਪਾਈ ਦੀ ਆ, ਕਿਉਂਕਿ ਚਲਾਈ ਆ ਜਿਹੜੀ chikes ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ, ਇਹਨਾਂ ਦੀਆਂ ਅੱਖਾਂ ਦੇ ਲਈ, ਵਿਟਾਮਿਨਾਂ ਦੇ ਲਈ, ਇਮਿਊਨਿਟੀ ਸਿਸਟਮ ਦੇ ਲਈ ਤੇ ਨਾਲ ਦੀ ਨਾਲ ਜਿਹੜੀ ਮੇਨ ਗੱਲ ਆ ਕੈਲਸ਼ੀਅਮ ਦੇ ਲਈ। ਮੇਰੀਆਂ ਜਿਹੜੀਆਂ ਮੁਰਗੀਆਂ ਨੇ ਉਹ ਬਾਹਰ ਘੁੰਮਦੀਆਂ ਰਹਿੰਦੀਆਂ ਨੇ ਫ੍ਰੀ ਰੇਂਜ ਏਰੀਏ ਦੇ ਵਿੱਚ, ਜਿੱਥੋਂ ਆਪਾਂ ਇਹ ਜਿਹੜੀ ਚਲਾਈ ਆ ਲੈ ਕੇ ਆਏ ਆ। ਤੇ ਜਿਹੜੀਆਂ ਇਹ chikes ਨੇ ਇਹ ਹਜੇ ਘੱਟ ਜਾਂਦੇ ਨੇ ਬਾਹਰ, ਛੋਟੇ ਨੇ ਹਜੇ, ਇਹਨਾਂ ਨੂੰ ਆਦਤ ਨਹੀਂ ਪਈ ਬਾਹਰ ਜਾਣ ਦੀ। ਵੈਸੇ ਇਹਨਾਂ ਨੂੰ ਕੋਈ ਆਪਾਂ ਡੱਕਿਆ ਨਹੀਂ ਹੈਗਾ, ਜਾ ਸਕਦੇ ਨੇ, ਪਰ ਇਹ ਜਾਂਦੇ ਨਹੀਂ ਹੈਗੇ, ਹਜੇ ਨਿੱਕੇ ਨੇ, ਇਸ ਲਈ ਇਹ ਬਾਹਰ ਜਾਂਦੇ ਨਹੀਂ। ਤਾਂ ਆਪਾਂ ਇਹਨਾਂ ਨੂੰ ਚਲਾਈ ਆ ਜਿਹੜੀ ਲਿਆ ਕੇ ਪਾ ਦਈਦੀ ਆ। ਮੁਰਗੀਆਂ ਆਪਣੇ ਹਿਸਾਬ ਦੇ ਨਾਲ ਬਾਹਰ ਹੀ ਖਾ ਆਉਂਦੀਆਂ ਨੇ, ਜਿੰਨੀ ਉਹਨਾਂ ਨੂੰ ਚਾਹੀਦੀ ਹੁੰਦੀ ਆ ਉਹ ਪੱਤੇ ਪੱਤੇ ਤੋੜ ਕੇ ਖਾ ਲੈਂਦੀਆਂ ਨੇ, ਤੇ chikes ਨੂੰ ਆਪਾਂ ਇੱਥੇ ਲਿਆ ਕੇ ਪਾ ਦਈਦੀ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ chikes ਖਾ ਰਹੇ ਨੇ। ਇਹ ਨਾ ਸੋਚੋ ਵੀ ਇਹਨਾਂ ਨੇ ਖਾਣਾ ਨਹੀਂ, ਖਾਣਗੇ, ਜ਼ਰੂਰ ਖਾਣਗੇ। ਤੁਸੀਂ ਸਵੇਰੇ ਪਾਓਗੇ, ਸ਼ਾਮ ਤੱਕ ਸਾਰੇ ਦੇ ਸਾਰੇ ਜਿਹੜੇ ਪੱਤੇ ਨੇ ਉਹ chikes ਖਾ ਜਾਣਗੇ। ਤੇ ਬਾਕੀ ਵੀਡੀਓ ਦੇ ਵਿੱਚ ਦੇਖ ਲਓ, ਖਾ ਰਹੇ ਨੇ, ਖੁਸ਼ ਹੋ ਕੇ ਖਾ ਰਹੇ ਨੇ। ਇਸ ਦੇ ਨਾਲ ਤੁਹਾਡਾ feed ਦਾ ਖਰਚਾ ਵੀ ਘੱਟ ਜਾਂਦਾ, ਕਿਉਂਕਿ ਜਦ ਇਹਨਾਂ ਨੇ ਇੱਦਾਂ ਦੀ ਚੀਜ਼ਾਂ ਖਾਣੀਆਂ ਨੇ, ਚਲਾਈ ਵਗੈਰਾ, ਤਾਂ ਇਹਨਾਂ ਦਾ ਜਿਹੜਾ ਪੇਟ ਆ ਇਹਦੇ ਨਾਲ ਹੀ ਭਰ ਜਾਣਾ, ਫਿਰ ਇਹਨਾਂ ਨੇ feed ਵੱਲ ਨੂੰ ਘੱਟ ਹੋਣਾ ਆ। ਸੋ ਤੁਸੀਂ ਇੱਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਜ਼ਰੂਰ ਪਾਓ। ਜੇਕਰ ਤੁਹਾਡੇ ਘਰੇ ਨਹੀਂ ਹੈਗੀ ਚਲਾਈ ਤਾਂ ਤੁਸੀਂ ਕਿਤੇ ਆਂਢ ਗੁਆਂਢ ਦੇਖ ਲਓ। ਇਹ ਚਲਾਈ ਹੈ ਜਿਹੜੀ ਆਮ ਆਪਣੇ ਖੇਤਾਂ ਦੇ ਵਿੱਚ ਬੰਨਿਆਂ ਤੇ ਉੱਗੀ ਹੋਈ ਹੁੰਦੀ ਆ, ਤੁਸੀਂ ਕਿਤੋਂ ਵੀ ਲਿਆ ਸਕਦੇ ਆ। ਇਹਦੇ ਤੇ ਤੁਹਾਡਾ ਰੁਪਈਏ ਜਿੰਨਾ ਵੀ ਖਰਚ ਨਹੀਂ ਆਉਣਾ ਹੈਗਾ, ਪਰ ਇਹਦੇ ਫਾਇਦੇ ਬਹੁਤ ਨੇ। chikes ਨੂੰ ਕਈ ਬਿਮਾਰੀਆਂ ਤੋਂ ਇਹ ਬਚਾਉਂਦਾ ਆ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਸਾਡੇ chikes ਨੂੰ ਅੰਧਰਾਤਾ ਹੋ ਗਿਆ, ਠੀਕ ਆ, ਅੱਖਾਂ ਦੀ ਰੋਸ਼ਨੀ ਚਲੇ ਗਈ, ਅੰਨੇ ਹੋ ਗਏ ਨੇ, ਤੇ ਇਹ ਜਿਹੜੀ ਚਲਾਈ ਆ ਇਹ ਇਹਨਾਂ ਸਾਰੀਆਂ ਬਿਮਾਰੀਆਂ ਤੋਂ chikes ਨੂੰ ਬਚਾਉਂਦੀ ਆ, ਠੀਕ ਆ, ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੀ ਆ, ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਦੀ ਆ। ਸੋ ਆਪਣੇ chikes ਨੂੰ ਤੇ ਮੁਰਗੀਆਂ ਨੂੰ ਇਹ ਜਿਹੜੀ ਚਲਾਈ ਆ ਜ਼ਰੂਰ ਦਿਓ, ਕੋਈ ਔਖੀ ਨਹੀਂ ਹੈਗੀ। ਪਾਣੀ ਕਿਤੇ ਉਹ ਵੀ ਤੋੜ ਕੇ ਲਿਆ ਕੇ ਤੁਸੀਂ ਇਹਨਾਂ ਦੇ ਮੂਹਰੇ ਸੁੱਟ ਦਿਓ, ਚਾਹੇ ਮੁਰਗੀਆਂ ਨੇ ਚਾਹੇ chikes ਨੇ।
ਬਾਕੀ ਅੱਜ ਦਾ ਬਲੌਗ ਇੰਨਾ ਹੀ, ਕਿਉਂਕਿ ਜਿਹੜੀ ਸਿਹਤ ਆ ਹਜੇ ਵੀ ਥੋੜ੍ਹੀ ਠੀਕ ਨਹੀਂ ਹੈਗੀ, ਇਹੀ ਵਜ੍ਹਾ ਆ ਕਿ ਕੱਲ੍ਹ ਆਪਣਾ ਬਲੌਗ ਆ ਜਿਹੜਾ ਨਹੀਂ ਆਇਆ। ਸੋ ਹਜੇ ਵੀ ਥੋੜ੍ਹਾ ਗਲਾ ਖਰਾਬ ਆ। ਸੋ ਜੇਕਰ ਕੋਈ ਗਲਤ ਸ਼ਬਦ ਬੋਲ ਹੋ ਗਿਆ ਜਾਂ ਫਿਰ ਕੋਈ ਗੱਲ ਨਹੀਂ ਸਮਝ ਆਈ, ਉਹਦੇ ਲਈ ਮਾਫੀ ਆ। ਬਾਕੀ ਤੁਸੀਂ ਜੇਕਰ ਕੋਈ ਗੱਲ ਨਹੀਂ ਸਮਝ ਆਈ, ਆਪਣੇ ਇੰਸਟਾਗ੍ਰਾਮ ਜਿਹੜੀ ਆਈਡੀ ਆ ਉਹ ਚੈਨਲ 'ਤੇ ਮੈਂਸ਼ਨ ਕੀਤੀ ਹੋਈ ਆ, ਤੁਸੀਂ ਉੱਥੇ ਜਾ ਕੇ ਮੈਸੇਜ ਕਰ ਲਿਓ, ਆਪਾਂ ਰਿਪਲਾਈ ਆ ਜਿਹੜਾ ਜ਼ਰੂਰ ਦੇਵਾਂਗੇ। ਪਰ ਚਲਾਈ ਆ ਜਿਹੜੀ ਆਪਣੀਆਂ ਮੁਰਗੀਆਂ ਨੂੰ ਅਤੇ chikes ਨੂੰ ਜ਼ਰੂਰ ਪਾਓ, ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਆਪਣੇ ਇੱਥੇ ਇਹਨੂੰ ਚਲਾਈ ਕਹਿੰਦੇ ਨੇ, ਹੋ ਸਕਦਾ ਤੁਹਾਡੇ ਏਰੀਏ ਦੇ ਵਿੱਚ ਕੁਛ ਹੋਰ ਕਹਿੰਦੇ ਹੋਣ, ਕਿਉਂਕਿ ਆਪਣੇ ਆਪਣੇ ਏਰੀਏ ਦਾ ਹਿਸਾਬ ਕਿਤਾਬ ਆ। ਮੈਂ ਜਿਵੇਂ ਕਿ ਫੇਸਬੁੱਕ 'ਤੇ ਕਈ ਵਾਰ ਮੈਂ ਪਾਉਂਦੀ ਹੁੰਦੀ ਹਾਂ ਕਿ ਸਾਡੇ ਇੱਥੇ ਕੱਦੂ ਕਹਿ ਦਿੰਦੇ ਨੇ, ਜਿਹੜੇ ਕੱਦੂ ਦੀ ਸਬਜ਼ੀ ਹੁੰਦੀ ਆ, ਅਤੇ ਮੈਨੂੰ ਫਿਰ ਅੱਗਿਓਂ ਕਈ ਕਮੈਂਟ ਕਰਦੇ ਨੇ ਵੀ ਇਹ ਕੱਦੂ ਨਹੀਂ ਹੈਗਾ, ਇਹ ਤਾਂ ਜੀ ਪੇਠਾ ਆ, ਜਦ ਕਿ ਸਾਡੇ ਇੱਥੇ ਉਹਨੂੰ ਹਲਵਾ ਕੱਦੂ ਕਿਹਾ ਜਾਂਦਾ, ਨਾ ਕਿ ਪੇਠਾ ਕਿਹਾ ਜਾਂਦਾ। ਸੋ ਆਪਣੀ ਆਪਣੀ ਉਹ ਆ ਕਿ ਆਪੋ ਆਪਣਾ ਹਿਸਾਬ ਕਿਤਾਬ ਆ ਬੋਲੀ ਦਾ, ਠੀਕ ਆ, ਕਿਤੇ ਕੁਛ ਕਹਿੰਦੇ ਨੇ, ਕਿਤੇ ਕੁਛ ਕਹਿੰਦੇ ਨੇ। ਸੋ ਸਾਡੇ ਇੱਥੇ ਇਹਨੂੰ ਚਲਾਈ ਕਹਿੰਦੇ ਨੇ, ਪਰ ਆਪਾਂ ਤੁਹਾਨੂੰ ਜੇਕਰ ਨਾਮ ਦੀ ਕੋਈ ਪ੍ਰੋਬਲਮ ਆ, ਤੁਹਾਡੇ ਕੁਛ ਹੋਰ ਕਹਿੰਦੇ ਨੇ, ਆਪਾਂ ਤੁਹਾਨੂੰ ਬਕਾਇਦਾ ਵੀਡੀਓ ਦੇ ਵਿੱਚ ਦਿਖਾ ਦੇ ਆ ਕਿਹੜੀ ਚੀਜ਼ ਆ, ਦਿਖਾ ਦਿੱਤੀ ਆ, ਤੁਸੀਂ ਉਹ ਦੇਖ ਕੇ ਤਾਂ ਕਰ ਸਕਦੇ ਹੋ, ਪਰ ਇਹਨੂੰ ਚਲਾਈ ਹੀ ਕਹਿੰਦੇ ਨੇ ਸਾਡੇ ਇੱਧਰ। ਅਤੇ ਇਹ ਸਾਗ ਦੇ ਲਈ ਵੀ ਵਰਤੋਂ 'ਚ ਲਿਆਂਦੀ ਜਾਂਦੀ ਆ। ਸਾਗ ਜਦੋਂ ਆਪਣੇ ਘਰੇ ਬਣਾਇਆ ਜਾਂਦਾ, ਉਹਦੇ ਵਿੱਚ ਵੀ ਕਈ ਲੋਕ ਪਾ ਲੈਂਦੇ ਨੇ, ਜਦੋਂ ਸਰ੍ਹੋਂ ਘੱਟ ਹੁੰਦੀ ਆ ਤਾਂ ਚਲਾਈ ਦੀ ਵਰਤੋਂ ਕੀਤੀ ਜਾਂਦੀ ਆ। ਸੋ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।